ਜੇ ਕੋਈ ਮਜ਼ਦੂਰ ਕੋਈ ਰਾਸ਼ਨ ਲੈਂਦਾ ਹੈਗਾ ਤਾਂ ਬਹੁਤ ਸਾਰੇ ਕਿਸਾਨ ਨਹੀਂ ਕਹਿ ਰਿਹਾ ਮੈਂ, ਜਿਹੜੇ ਚੌਧਰੀ ਅਖਵਾਉਂਦੇ ਆਪਦੇ ਆਪ ਨੂੰ, ਉਹ ਕਹਿ ਰਹੇ ਹੈਗੇ ਆ ਕਿ ਇਹਨਾਂ ਨੇ ਸਾਡੇ ਦਿਹਾੜੀ ਨਹੀਂ ਆਉਣਾ। ਕਰਾਂਗੇ ਸਰਕਾਰ ਵੀ ਗਾਇਬ ਹੈ ਔਰ ਇਸ ਤਰ੍ਹਾਂ ਦੇ ਘੜੰਮ ਚੌਧਰੀ ਆ ਜਿਹੜੇ ਆਪਦੇ ਆਪ ਨੂੰ ਜਾਤ ਹੰਕਾਰੀ ਸਮਝਦੇ ਆ, ਜਿਹੜੇ ਆਪਦੇ ਆਪ ਨੂੰ ਇਹ ਸਮਝਦੇ ਹੈਗੇ ਆ ਕਿ ਅਸੀਂ ਕਿਸਾਨਾਂ ਮਜ਼ਦੂਰਾਂ ਵਾਲੀ ਜਮਾਤ ਚੋਂ ਨਹੀਂ, ਸਰਕਾਰ ਨੂੰ ਇਹੋ ਜਿਹੇ ਲੋਕਾਂ ਤੇ ਵੀ ਨੱਥ ਪਾਉਣੀ ਚਾਹੀਦੀ ਹੈ।
ਵੀ ਜਿਹੜੇ ਵੀ ਇਹੋ ਜਿਹੀ ਸੋਚਣੀ ਵਾਲੇ ਲੋਕ ਆ, ਅਸੀਂ ਸਮਝਦੇ ਹਾਂ ਵੀ ਉਹ ਗੁਰੂਆਂ ਪੀਰਾਂ ਦੀ ਉਸ ਸੋਚ ਤੋਂ ਬਹੁਤ ਕੋਹਾਂ ਦੂਰ ਹੈ ਤੇ ਇਹੋ ਜਿਹੇ ਲੋਕਾਂ ਤੇ ਸਰਕਾਰ ਨੂੰ ਵੀ ਨੱਥ ਪਾਉਣੀ ਚਾਹੀਦੀ ਆ ਜਾਂ ਇੱਥੋਂ ਦੇ ਅਧਿਕਾਰੀਆਂ ਨੂੰ ਵੀ ਨੱਥ ਪਾਉਣੀ ਚਾਹੀਦੀ ਆ। ਜੇ ਪੂਰੇ ਜਾਣੀ ਨੁਕਸਾਨ ਹੋਇਆ ਪਰਿਵਾਰ ਦਾ ਤਾਂ ਉਹਦੇ ਵਾਸਤੇ ਜਾਣੀ ਘੱਟੋ ਘੱਟ ਪੰਦਰਾਂ ਲੱਖ ਰੁਪਈਆ ਇਹ ਜਿਹੜੀ ਮੰਗ ਹੈ ਕੀਤੀ ਗਈ ਆ।
ਵਿਤਕਰਾ ਹੁਣ ਵੀ ਸਾਡੇ ਨਾਲ ਭਾਵੇਂ ਉਹ ਉੱਧਰ ਕੋਈ ਸਮਾਨ ਵੰਡ ਰਿਹਾ, ਸਿਆਣੇ ਬੰਦੇ ਤਾਂ ਨਹੀਂ ਕਰਦੇ, ਜਿਹੜੇ ਬੰਦੇ ਜਥੇਬੰਦੀਆਂ ਚੋਂ ਬਾਹਰ ਆ ਜਾਂ ਉਹਨਾਂ ਦੀ ਸੋਚ ਹੀ ਮਾੜੀ ਆ। ਹੁਣ ਵੀ ਮਜ਼ਦੂਰਾਂ ਕੋਲੋਂ ਖੋਹ ਕੇ ਵਾਪਸ ਕਰਾਇਆ ਜਾ ਰਿਹਾ। ਇਹਨਾਂ ਨੂੰ ਕਿਹਾ ਵੀ ਜਾ ਰਿਹਾ ਫਸਲਾਂ ਤਾਂ ਆਪਣੇ ਮਰ ਗਈਆਂ ਤੇ ਇਹ ਤਾਂ ਦਿਹਾੜੀ ਕੱਲ੍ਹ ਨੂੰ ਜਾ ਵੜਨਗੇ, ਪਰ ਮਜ਼ਦੂਰ ਵੀ ਤਾਂ ਦਿਹਾੜੀ ਉਹਨਾਂ ਖੇਤਾਂ 'ਚ ਹੀ ਕਰਨੀ ਹੈ ਜਿਨ੍ਹਾਂ ਦੇ ਵਿੱਚ ਰੇਤਾ ਚੜ੍ਹ ਗਈ ਆ ਜਾਂ ਫਸਲਾਂ ਮਰ ਗਈਆਂ। ਉੱਥੇ ਹੀ ਅਸੀਂ ਖਾਣਾ ਸੀ। ਜੇ ਕੋਈ ਬੱਲੀ ਚੁਗਣੀ ਆ, ਕੋਈ ਦਿਹਾੜੀ ਲਾਉਣੀ ਆ, ਕੋਈ ਰੇਹ ਸਪਰੇਅ ਕਰਨੀ ਆ, ਅਸੀਂ ਉਹਨਾਂ ਫਸਲਾਂ ਦੀ ਕਰਨੀ ਸੀ।
ਜੋ ਵੀ ਜਿਹਦੇ ਵਿੱਚ ਦੀ ਪਾਣੀ ਆਉਂਦਾ ਹੈਗਾ, ਜਾਂ ਦਰਿਆ ਹੈ, ਨਹਿਰਾਂ ਹੈ, ਸੂਆ ਕੱਸੀਆਂ ਹੈ, ਜੋ ਵੀ ਹੈ ਜਾਂ ਡਰੇਨਾਂ ਹੈ, ਉਹ ਸਾਫ਼ ਸਫਾਈ ਵਾਸਤੇ ਮਨਰੇਗਾ ਮਜ਼ਦੂਰਾਂ ਨੂੰ ਲਾਉਣਾ ਚਾਹੀਦਾ ਸੀ।
ਪੰਜਾਬ ਦੇ ਖੇਤ ਤੇ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਥੜੇ ਵੱਲੋਂ ਆ ਜਿਹੜਾ ਕੱਲ ਇੱਕ ਮੀਟਿੰਗ ਕੀਤੀ ਗਈ ਸੀਗੀ। ਸਾਰੇ ਦੇ ਸਾਰੇ ਸੂਬਾ ਕਮੇਟੀ ਮੈਂਬਰਾਂ ਵੱਲੋਂ ਇਹ ਮੀਟਿੰਗ ਕੀਤੀ ਗਈ ਤੇ ਕੁਝ ਐਲਾਨ ਆ ਜਿਹੜੇ ਉਹ ਕੀਤੇ ਗਏ ਹੈਗੇ ਆ। ਇਸ ਮੀਟਿੰਗ ਦੇ ਵਿੱਚ ਕੀ ਐਲਾਨ ਕੀਤੇ ਗਏ ਆ ਮਜ਼ਦੂਰਾਂ ਸੰਬੰਧੀ, ਇਹ ਜਿਹੜੀਆਂ ਇਹ ਜਥੇਬੰਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਐਕਸ਼ਨ ਕਰਨਗੀਆਂ। ਤੇ ਅੱਜ ਵੀ ਇਹ ਜਿਹੜਾ ਅਸੀਂ ਇਸ ਟਾਈਮ ਬਾਘੇ ਪੁਰਾਣੇ ਖੜੇ ਹੋਏ ਆ ਤੇ ਇੱਥੋਂ ਮੋਗੇ ਜ਼ਿਲ੍ਹੇ ਦੀ ਮੀਟਿੰਗ ਹੋ ਰਹੀ ਹੈਗੀ ਆ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਥੜੇ ਦੀ, ਜਿਸ ਦੇ ਵਿੱਚ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਲਖਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਇਸ ਤੋਂ ਬਿਨਾਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਮੇਜਰ ਸਿੰਘ ਕਾਲੇਕੇ ਮੌਜੂਦ ਨੇ ਤੇ ਪੰਜਾਬ ਪੇਂਡੂ ਮਜ਼ਦੂਰ ਜਥੇਬੰਦੀ ਤੋਂ ਆਗੂ ਆ ਜਿਹੜੇ ਮੰਗਾ ਸਿੰਘ ਵੈਰੋਕੇ ਮੌਜੂਦ ਨੇ। ਆਪਾਂ ਤਿੰਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਹਨਾਂ ਤੋਂ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀ ਉਹ ਮੀਟਿੰਗ ਹੋਈ ਹੈ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ, ਸਵਾਗਤ ਹੈ ਜੀ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ
ਜੀ। ਅੱਛਾ ਪ੍ਰਧਾਨ ਜੀ, ਕੱਲ੍ਹ ਹੀ ਹੈ ਜਿਹੜਾ ਸੂਬਾ ਕਮੇਟੀ ਦੇ ਆਗੂਆਂ ਨੇ ਜਿਹੜੀ ਉਹ ਮੀਟਿੰਗ ਕੀਤੀ ਹੈਗੀ ਹੈ, ਸਾਰੇ ਦੇ ਸਾਰੇ ਪ੍ਰਧਾਨ ਆ ਜਿਹੜੇ ਜਥੇਬੰਦੀਆਂ ਦੇ ਸਾਂਝੇ ਥੜੇ ਨੇ ਮੀਟਿੰਗ ਕੀਤੀ ਹੈਗੀ ਆ। ਤੁਸੀਂ ਹੁਣ ਅੱਗੇ ਮੀਟਿੰਗਾਂ ਕਰ ਰਹੇ ਹੈਗੇ ਆ, ਇਹਨਾਂ ਮੀਟਿੰਗਾਂ ਦਾ ਜਿਹੜਾ ਮੁੱਖ ਮੋਟਿਵ ਕੀ ਹੈਗਾ, ਕੀ ਏਜੰਡਾ ਹੈਗਾ?
ਸਾਂਝੇ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੇ ਅੰਦਰ ਪਹਿਲਾਂ ਵੀ ਭਾਵੇਂ ਐਕਸ਼ਨ ਪ੍ਰੋਗਰਾਮ ਆ ਜਿਹੜਾ ਸਤਾਰਾਂ ਤਰੀਕ ਨੂੰ ਦਿੱਤਾ ਹੋਇਆ ਸੀ, ਜਿਹੜਾ ਸੰਗਰੂਰ ਮੁੱਖ ਮੰਤਰੀ ਪੰਜਾਬ ਦੇ ਦਰਾਂ ਮੂਹਰੇ ਸੀ, ਉਹ ਪ੍ਰੋਗਰਾਮ ਇਸ ਕਰਕੇ ਮੁਲਤਵੀ ਕਰ ਦਿੱਤਾ ਗਿਆ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਕਿ ਜੋ ਅੱਜ ਪੰਜਾਬ ਦੇ ਅੰਦਰ ਹੜ੍ਹਾਂ ਦੀ ਸਥਿਤੀ ਬਣੀ ਹੈ, ਉਸ ਸਥਿਤੀ ਨੇ ਖਾਸ ਕਰਕੇ ਜਦੋਂ ਮਜ਼ਦੂਰਾਂ ਦੇ ਜਦੋਂ ਘਰ ਢਹਿ ਰਹੇ ਆ, ਜਾਨੀ ਮਾਲੀ ਨੁਕਸਾਨ ਹੋ ਰਿਹਾ, ਤਾਂ ਉਸ ਗੱਲ ਨੂੰ ਇੰਪੋਰਟੈਂਸ ਦਿੰਦੇ ਹੋਏ, ਮਹੱਤਤਾ ਦਿੰਦੇ ਹੋਏ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਪੀੜਤ ਜਿਹੜੇ ਹੜ੍ਹਾਂ ਤੋਂ ਪੀੜਤ ਹੈ, ਉਹਨਾਂ ਪਰਿਵਾਰਾਂ ਵਾਸਤੇ ਜਾਣੀ ਵੱਧ ਤੋਂ ਵੱਧ ਕਿਵੇਂ ਉਹਨਾਂ ਦੀ ਸਰਕਾਰ ਤੋਂ ਮਦਦ ਕਰਵਾਈ ਜਾ ਸਕਦੀ ਆ, ਉਹਨਾਂ ਹੜ੍ਹ ਪੀੜਤ ਮੰਗਾਂ ਨੂੰ ਸੰਬੰਧਿਤ ਜਿਵੇਂ ਮਜ਼ਦੂਰਾਂ ਦੇ ਘਰ ਜਿਹੜੇ ਢਹੇ ਆ, ਉਹ ਪੰਜਾਬ ਸਰਕਾਰ ਵੱਲੋਂ ਫੌਰੀ ਜਿਹੜੀ ਉਹਦੀ ਭਰਪਾਈ ਕੀਤੀ ਜਾਵੇ। ਮਜ਼ਦੂਰ ਕਿਉਂਕਿ ਹੜ੍ਹ ਪੀ ਹੜ੍ਹ ਆਉਣ ਕਰਕੇ ਮਜ਼ਦੂਰ ਲੰਮਾ ਸਮਾਂ ਕੰਮ ਨਹੀਂ ਕਰ ਸਕਦੇ, ਇਸ ਕਰਕੇ ਜਿਹੜਾ ਉਹਨਾਂ ਦੇ ਰੁਜ਼ਗਾਰ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਆ ਉਹ ਕੀਤੀ ਜਾਵੇ। ਜਿਹੜਾ ਜਾਨੀ ਨੁਕਸਾਨ ਹੋਇਆ, ਘੱਟੋ ਘੱਟ ਹਰ ਪਰਿਵਾਰ ਨੂੰ ਜਿਹਦਾ ਜਾਨੀ ਕੋਈ ਨੁਕਸਾਨ ਹੋਇਆ ਉਹਨੂੰ ਪੰਦਰਾਂ ਲੱਖ ਰੁਪਈਏ ਮੁਆਵਜ਼ੇ ਦੀ ਜਿਹੜੀ ਮੰਗ ਹੈ ਉਹ ਕੀਤੀ ਗਈ ਆ। ਇਸੇ ਤਰ੍ਹਾਂ ਜੇ ਕੋਈ ਮਕਾਨ ਡਿੱਗਿਆ, ਉਹ ਮਕਾਨ ਬਣਾਉਣ ਵਾਸਤੇ ਜਿਹੜਾ ਵੀ ਇੱਕ ਘੱਟੋ ਘੱਟ ਜੇ ਕਮਰਾ ਤਾਂ ਉਹਦੇ ਵਾਸਤੇ ਪੰਜ ਲੱਖ ਰੁਪਈਆ, ਜੇ ਪੂਰੇ ਜਾਣੀ ਨੁਕਸਾਨ ਹੋਇਆ ਪਰਿਵਾਰ ਦਾ ਤਾਂ ਉਹਦੇ ਵਾਸਤੇ ਜਾਣੀ ਘੱਟੋ ਘੱਟ ਪੰਦਰਾਂ ਲੱਖ ਰੁਪਈਆ, ਇਹ ਜਿਹੜੀ ਮੰਗ ਹੈ ਕੀਤੀ ਗਈ ਆ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਸਰਕਾਰ ਇਸ ਗੱਲ ਵਾਸਤੇ ਫਿਕਰਮੰਦ ਨਹੀਂ ਹੈ, ਜਿਹਦੇ ਕਰਕੇ ਸਾਡੀਆਂ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਗਿਆਰਾਂ ਤੇ ਬਾਰਾਂ ਤਰੀਕ ਨੂੰ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਮੂਹਰੇ, ਚਾਹੇ ਤਹਿਸੀਲ ਦਫ਼ਤਰਾਂ ਮੂਹਰੇ ਇਹ ਵੱਡੇ ਮੁਜ਼ਾਹਰੇ ਕਰਕੇ ਜਿਹੜੇ ਮੰਗ ਪੱਤਰ ਦਿੱਤੇ ਜਾਣੇ ਆ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੇ ਮਜ਼ਦੂਰਾਂ ਤੋਂ ਬੇਨਤੀ ਕਰਦੇ ਹਾਂ ਕਿ ਭਾਈ ਜਿੰਨਾ ਮਜ਼ਦੂਰਾਂ ਦਾ ਨੁਕਸਾਨ ਹੋ ਗਿਆ, ਭਾਵੇਂ ਕਿਸਾਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਫਸਲਾਂ ਬਰਬਾਦ ਹੋਈਆਂ ਜਾਂ ਉਹਨਾਂ ਦੇ ਵੀ ਘਰਾਂ ਦੇ ਜਿਹੜੇ ਵੱਡੇ ਨੁਕਸਾਨ ਹੋਏ ਆ, ਉਹਦੇ ਨਾਲ ਨਾਲ ਵੀ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ ਉੱਥੇ ਮਜ਼ਦੂਰਾਂ ਦਾ ਵੀ ਵੱਡਾ ਨੁਕਸਾਨ ਹੋਇਆ, ਉਹਦੀ ਜਿਹੜੀ ਭਰਪਾਈ ਆ ਉਹ ਪੰਜਾਬ ਸਰਕਾਰ ਤੋਂ ਕਰਨ ਦੀ ਜਿਹੜੀ ਉਹ ਮੰਗ ਕੀਤੀ ਜਾਊਗੀ। ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਗਿਆਰਾਂ ਤੇ ਬਾਰਾਂ ਨੂੰ ਉਹ ਪ੍ਰੋਗਰਾਮ ਦਾ ਸੱਦਾ ਦਿੱਤਾ ਗਿਆ, ਜਿਹਦੇ ਕਰਕੇ ਅਸੀਂ ਸਾਰੇ ਮਜ਼ਦੂਰਾਂ ਨੂੰ ਇਸ ਗੱਲ ਦੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਕਿ ਇਹਨਾਂ ਪ੍ਰੋਗਰਾਮਾਂ 'ਚ ਜਿਹੜੇ ਡੀਸੀ ਦਫ਼ਤਰਾਂ ਮੂਹਰੇ ਜਾਂ ਤਹਿਸੀਲ ਦਫ਼ਤਰਾਂ ਮੂਹਰੇ ਇਹ ਪ੍ਰੋਗਰਾਮ ਹੋਣੇ ਆ, ਉਹਨਾਂ 'ਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਵੇ ਤਾਂ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਵੀ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾ ਸਕੇ ਤੇ ਜਿਹੜੇ ਮੀਂਹਾਂ ਬਾਰਿਸ਼ਾਂ ਨਾਲ ਇੱਧਰ ਨੁਕਸਾਨ ਹੋਏ ਆ, ਕਿਸੇ ਦੇ ਘਰ, ਕੰਧ ਜਾਂ ਬਹੁਤ ਸਾਰਾ ਹੋਰ ਨੁਕਸਾਨ ਹੋਇਆ, ਉਹਦੀ ਵੀ ਭਰਪਾਈ ਕਰਾਈ ਜਾ ਸਕੇ।
ਜੀ। ਅੱਛਾ ਲਖਵੀਰ ਜੀ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਇਸ ਸਾਂਝੇ ਥੜੇ ਦੇ ਵਿੱਚ ਮੌਜੂਦ ਨੇ ਤੇ ਤੁਹਾਡੀ ਜਥੇਬੰਦੀ ਵੱਲੋਂ ਵੀ ਕੋਈ ਸੈਪਰੇਟ ਮੰਗ ਆ ਜਾਂ ਸਿਰਫ ਇਸੇ ਥੜੇ ਦੀਆਂ ਜੋ ਮੰਗਾਂ ਹੈਗੀਆਂ ਉਹੀ ਆ?
ਨਹੀਂ, ਜਿਹੜੀਆਂ ਤਾਂ ਮੰਗਾਂ ਹੈਗੀਆਂ ਇਹ ਤਾਂ ਮੋਰਚੇ ਨੂੰ ਹੀ, ਸੱਤ ਮਜ਼ਦੂਰ ਜਥੇਬੰਦੀਆਂ ਦਾ ਮੋਰਚਾ ਬਣਿਆ ਹੋਇਆ।
ਹੂੰ
ਸਾਡੀ ਵੀ ਜਥੇਬੰਦੀ ਵਿੱਚ ਹੀ ਆ।
ਜੀ।
ਜਿਹੜਾ ਸਾਡਾ ਇਲਾਕਾ ਪ੍ਰੋਗਰਾਮ ਲਿਖੂਗਾ, ਅਸੀਂ ਉਹਦੇ ਤੋਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਪਾਵਾਂਗੇ ਤੇ ਜਿਹੜਾ ਮਜ਼ਦੂਰ ਮੋਰਚੇ ਦੀਆਂ ਮੰਗਾਂ ਅਸੀਂ ਉਹਨੂੰ ਮਨਵਾਵਾਂਗੇ।
ਹੂੰ ਜੀ। ਅੱਛਾ, ਅਕਸਰ ਆਪਾਂ ਦੇਖਦੇ ਹੈਗੇ ਆ ਨਾ, ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਆ, ਵੈਸੇ ਤਾਂ ਇਹ ਹੜ੍ਹਾਂ ਨੂੰ ਆ ਜਿਹੜਾ ਉਹ ਮੈਨ ਮੇਡ ਹੜ੍ਹ ਮੰਨਿਆ ਜਾ ਰਿਹਾ ਹੈਗਾ, ਪਰ ਜਦੋਂ ਵੀ ਕਈ ਵਾਰੀ ਕੁਦਰਤੀ ਆਫਤ ਆਉਂਦੀ ਹੈਗੀ ਆ, ਅਕਸਰ ਮਜ਼ਦੂਰ ਤਬਕਾ ਜਿਹੜਾ ਉਹ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ, ਮੀਡੀਆ ਦੁਆਰਾ ਵੀ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈਗਾ, ਸਰਕਾਰਾਂ ਦੁਆਰਾ ਵੀ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈਗਾ। ਕੀ ਕਾਰਨ ਮੰਨਦੇ ਹੈਗੇ ਕਿ ਇਹ ਤਬਕਾ ਜਿਹੜਾ ਹਮੇਸ਼ਾ ਅੱਖੋਂ ਪਰੋਖੇ ਰਹਿੰਦਾ ਹੈਗਾ?
ਦੇਖੋ ਜੀ, ਇਹ ਸ਼ੁਰੂ ਤੋਂ ਹੀ ਆ ਸਾਡੇ ਨਾਲ, ਬਾਬੇ ਨਾਨਕ ਤੋਂ ਲੈ ਕੇ ਹੀ ਵਿਤਕਰੇ ਹੁੰਦੇ ਆਏ ਆ।
ਹੂੰ
ਵਿਤਕਰਾ ਹੁਣ ਵੀ ਸਾਡੇ ਨਾਲ, ਭਾਵੇਂ ਉਹ ਉੱਧਰ ਕੋਈ ਸਮਾਨ ਵੰਡ ਰਿਹਾ, ਸਿਆਣੇ ਬੰਦੇ ਤਾਂ ਨਹੀਂ ਕਰਦੇ, ਜਿਹੜੇ ਬੰਦੇ ਜਥੇਬੰਦੀਆਂ ਚੋਂ ਬਾਹਰ ਆ ਜਾਂ ਉਹਨਾਂ ਦੀ ਸੋਚ ਹੀ ਮਾੜੀ ਆ।
ਹੂੰ
ਹੁਣ ਵੀ ਮਜ਼ਦੂਰਾਂ ਕੋਲੋਂ ਖੋਹ ਕੇ ਵਾਪਸ ਕਰਾਇਆ ਜਾ ਰਿਹਾ ਤੇ ਨਾਲ ਹੀ ਇਹਨਾਂ ਨੂੰ ਕਿਹਾ ਵੀ ਜਾ ਰਿਹਾ ਫਸਲਾਂ ਤਾਂ ਆਪਣੇ ਮਰ ਗਈਆਂ ਤੇ ਇਹ ਤਾਂ ਦਿਹਾੜੀ ਕੱਲ੍ਹ ਨੂੰ ਜਾ ਵੜਨਗੇ, ਪਰ ਮਜ਼ਦੂਰ ਵੀ ਤਾਂ ਦਿਹਾੜੀ ਉਹਨਾਂ ਖੇਤਾਂ 'ਚ ਹੀ ਕਰਨੀ ਹੈ ਜਿਨ੍ਹਾਂ ਦੇ ਵਿੱਚ ਰੇਤਾ ਚੜ੍ਹ ਗਈ ਆ ਜਾਂ ਫਸਲਾਂ ਮਰ ਗਈਆਂ।
ਹੂੰ ਹੂੰ ਹੂੰ
ਉੱਥੇ ਹੀ ਅਸੀਂ ਖਾਣਾ ਸੀ। ਜੇ ਕੋਈ ਬੱਲੀ ਚੁਗਣੀ ਆ, ਕੋਈ ਦਿਹਾੜੀ ਲਾਉਣੀ ਆ, ਕੋਈ ਰੇਹ ਸਪਰੇਅ ਕਰਨੀ ਆ, ਅਸੀਂ ਉਹਨਾਂ ਫਸਲਾਂ 'ਤੇ ਕਰਨੀ ਸੀ।
ਹੂੰ
ਸਾਡਾ ਤਾਂ ਉਦੋਂ ਵੀ ਵੱਧ ਨੁਕਸਾਨ ਹੋਇਆ, ਇਹਨਾਂ ਨਾਲੋਂ ਵੀ ਜ਼ਿਆਦਾ ਨੁਕਸਾਨ ਹੋਇਆ। ਪਰ ਨੁਕਸਾਨ ਤਾਂ ਸਾਰਿਆਂ ਦੀ ਪੁਰ ਕਰਨਾ ਚਾਹੀਦਾ, ਪਰ ਮਜ਼ਦੂਰ ਜਦੋਂ ਕਿ ਡਿੱਗ ਪੈਂਦਾ ਉਹ ਛੇਤੀ ਉੱਠਦਾ ਨਹੀਂ ਗਾ।
ਹੂੰ ਹੂੰ
ਮਜ਼ਦੂਰਾਂ ਦਾ ਵੀ ਖਿਆਲ ਪੂਰਾ ਰੱਖਣਾ ਚਾਹੀਦਾ। ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਜੇ ਕਿਸੇ ਦਾ ਘਾਟ ਆ ਜਾਂ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਇਆ, ਉਹਦੀ ਭਰਪਾਈ ਵੱਧ ਤੋਂ ਵੱਧ ਕੀਤੀ ਜਾਵੇ।
ਜੀ। ਅੱਛਾ ਬਾਈ ਜੀ, ਮੰਗਾ ਜੀ, ਇੱਕ ਗੱਲ ਹੈਗੀ ਹੈ ਨਾ, ਆਪਾਂ ਦੇਖਦੇ ਹੈਗੇ ਆ ਕਿ ਚਲੋ ਜਿਨ੍ਹਾਂ ਦੇ ਘਰ ਡਿੱਗ ਪਏ ਉਹ ਤਾਂ ਇੱਕ ਪ੍ਰੂਫ ਹੈਗਾ ਹਨਾ, ਪਰ ਬਹੁਤ ਸਾਰੀਆਂ ਚੀਜ਼ਾਂ ਦੇ ਪ੍ਰੂਫ ਹੀ ਨਹੀਂ ਹੁੰਦੇ ਗੇ। ਹੁਣ ਮੰਨ ਲਾ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਦਿਹਾੜੀਆਂ ਨਹੀਂ ਲੱਗੀਆਂ ਹੈਗੀਆਂ, ਇਹ ਦਿਹਾੜੀਆਂ ਤੋਂ ਬਾਅਦ ਵੀ ਕਿੰਨੇ ਕਿੰਨੇ ਦਿਨ ਆ ਜਿਹੜਾ ਮਜ਼ਦੂਰ ਘਰੇ ਹੀ ਬੈਠੇ ਰਹਿਣਗੇ। ਮੰਨ ਲਾ ਵੀ ਦੋ ਦੋ ਢਾਈ ਢਾਈ ਮਹੀਨੇ ਆ ਜਿਹੜੇ ਉਹਨਾਂ ਦੇ ਬਿਨਾਂ ਕੋਈ ਵੀ ਦਿਹਾੜੀ ਲਾਏ ਆ ਜਿਹੜੇ ਉਹ ਲੰਘਣਗੇ। ਉਹਨਾਂ ਢਾਈ ਢਾਈ ਮਹੀਨਿਆਂ ਦੇ ਦੌਰਾਨ ਆ ਜਿਹੜਾ ਆਪਾਂ ਜੇਕਰ ਦੇਖੀਏ ਤਾਂ ਤੀਹ ਚਾਲੀ ਹਜ਼ਾਰ ਰੁਪਏ ਇੱਕ ਮਜ਼ਦੂਰ ਦਾ ਨੁਕਸਾਨ ਹੋ ਰਿਹਾ ਹੈਗਾ। ਤੁਹਾਡੀ ਜਥੇਬੰਦੀਆਂ ਜਾਂ ਇਹ ਜਥੇਬੰਦੀਆਂ ਦਾ ਸਾਂਝਾ ਥੜਾ ਜਿਹੜਾ ਕਿਉਂ ਕਿਉਂ ਇਹ ਨਹੀਂ ਹੋ ਸਕਦਾ ਵੀ ਉਹ ਮੁਆਵਜ਼ੇ ਦੇ ਨਾਲ ਨਾਲ ਆ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਹੈਗਾ ਉਸ ਦੀ ਭਰਪਾਈ ਵੀ ਹੋਵੇ? ਕਿਉਂਕਿ ਆਪਾਂ ਦੇਖਦੇ ਹੈਗੇ ਹਾਂ ਕਿ ਜਦੋਂ ਕੋਈ ਸਰਕਾਰੀ ਮੁਲਾਜ਼ਮ ਘਰੇ ਵੀ ਰਹਿੰਦਾ, ਛੁੱਟੀਆਂ ਮਰ ਜਾਂਦੀਆਂ, ਉਹਨੂੰ ਉਹਦੀ ਵੀ ਤਨਖਾਹ ਮਿਲਦੀ ਹੈ, ਪਰ ਮਜ਼ਦੂਰ ਜਿੱਦੇ ਘਰੇ ਉਹਨੂੰ ਉਦੋਂ ਕੱਖ ਨਹੀਂ ਮਿਲਦਾ ਹੈਗਾ।
ਦੇਖੋ, ਉਹਦੇ 'ਚ ਜਿਹੜੀ ਇਹ ਹੜ੍ਹ ਆਏ ਹੋਏ, ਇਹਨੂੰ ਆਪਾਂ ਕੁਦਰਤੀ ਨਹੀਂ ਕਹਿ ਸਕਦੇਗੇ, ਇਹ ਜਿਹਨੂੰ ਆਪਾਂ ਕਹਿ ਦਈਏ ਕਿ ਲਿਆਂਦੇ ਗਏ ਆ। ਲਿਆਂਦੇ ਕਿਵੇਂ ਗਏ ਹੈਗੇ ਆ? ਜਿਹੜੀ ਸਰਕਾਰ ਨੂੰ ਜਿਵੇਂ ਆਪਾਂ ਕਹਿ ਦਈਏ ਕਿ ਦਰਿਆਵਾਂ ਦੇ ਬੰਨ੍ਹ ਮਜ਼ਬੂਤ ਕਰਨੇ ਚਾਹੀਦੇ ਸੀਗੇ, ਜਾਂ ਜੋ ਵੀ ਜਿਹਦੇ ਵਿੱਚ ਦੀ ਪਾਣੀ ਆਉਂਦਾ ਹੈਗਾ, ਜਾਂ ਦਰਿਆ ਹੈ, ਨਹਿਰਾਂ ਹੈ, ਸੂਆ ਕਸੀਆਂ ਹੈ, ਜੋ ਵੀ ਹੈ, ਜਾਂ ਡਰੇਨਾਂ ਹੈ, ਉਹ ਸਾਫ਼ ਸਫਾਈ ਵਾਸਤੇ ਮਨਰੇਗਾ ਮਜ਼ਦੂਰਾਂ ਨੂੰ ਲਾਉਣਾ ਚਾਹੀਦਾ ਸੀਗਾ ਉਹਦੇ 'ਚ। ਤਾਂ ਉਹਦੇ 'ਚ ਉਸ ਪਾਸੇ ਨੂੰ ਤੁਰਨ ਦੀ ਬਜਾਏ ਸਰਕਾਰ ਜਿਹਨੂੰ ਆਪਾਂ ਕਹਿ ਦਈਏ ਕਿ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਕਿਸੇ ਵੀ ਚੀਜ਼ ਦਾ, ਜਿਵੇਂ ਆਪਾਂ ਕਹਿ ਦਈਏ ਕੋਈ ਚੀਜ਼ ਢਿੱਲੀ ਆ, ਕੋਈ ਚੀਜ਼ ਦੀ ਮਨਿਆਦ ਲੰਘੀ ਹੋਈ ਆ, ਉਹਨੇ ਢਹਿ ਢੇਰੀ ਹੋਣਾ ਹੀ ਹੁੰਦਾ, ਜਿਹਦੇ ਕਰਕੇ ਬਹੁਤ ਸਾਰੇ ਬੰਨ੍ਹ ਆ ਜਿਹੜੇ ਉਹ ਟੁੱਟੇ, ਜਿਹਦੇ ਕਰਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹ ਹੜ੍ਹ ਦੀ ਸਥਿਤੀ ਬਣੀ ਹੋਈ ਹੈਗੀ ਆ। ਇਹਦੇ ਨਾਲ ਨਾਲ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਆ ਕਿ ਮਜ਼ਦੂਰਾਂ ਦੀਆਂ ਦਿਹਾੜੀਆਂ ਮਰ ਗਈਆਂ ਹੈਗੀਆਂ, ਠੀਕ ਹੈ ਕਿ ਇਹ ਗੱਲ ਸਰਕਾਰ ਨੂੰ ਵੀ ਪਤਾ, ਪਰ ਦੂਜੇ ਪਾਸੇ ਦੇਖਿਆ ਜਾਵੇ ਕਿ ਇਕੱਲਾ ਇਹ ਨਹੀਂ ਹੈਗਾ ਕਿ ਮਜ਼ਦੂਰਾਂ ਦੇ ਨਾਲ ਹੀ ਵਿਤਕਰਾ ਹੈਗਾ। ਸਰਕਾਰ ਕਿਤੇ ਵੀ ਤੁਸੀਂ ਇੱਕ ਵੀ ਚੀਜ਼ ਦਿਖਾ ਦਿਓ ਕਿ ਸਾਰੇ ਲੋਕ ਆ, ਜੇ ਕਿਤੇ ਦੇਖਿਆ ਜਾਂਦਾ ਕਿ ਲੋਕ ਆਪ ਮੁਹਾਰੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੈਗੇ ਆ, ਪਰ ਸਰਕਾਰ ਵਿੱਚੋਂ ਗਾਇਬ ਹੈ, ਸਰਕਾਰ ਕਿਤੇ ਦਿਖ ਨਹੀਂ ਰਹੀ ਹੈਗੀ। ਸਰਕਾਰ ਜਦੋਂ ਕਹਿੰਦੀ ਸੀ ਕਿ ਅਸੀਂ ਤਾਂ ਵੀ ਮੁਰਗੀ ਦੇ ਆਂਡੇ ਦਾ ਮੁਆਵਜ਼ਾ ਵੀ ਦੇਵਾਂਗੇ, ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਵੀ ਦੇਵਾਂਗੇ, ਪਰ ਤੁਸੀਂ ਦੇਖੋ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਸਿਹਤ ਕ੍ਰਾਂਤੀ ਲੈ ਆਂਦੀ ਹੈਗੀ ਆ, ਤੁਸੀਂ ਦੇਖੋ ਕਿ ਕਿੱਡੇ ਹਸਪਤਾਲ ਦੇ ਵਿੱਚ ਆਪ ਮੁੱਖ ਮੰਤਰੀ ਜਿਹੜਾ ਕਹਿੰਦਾ ਕਿ ਮੈਂ ਬਿਮਾਰ ਹੋ ਗਿਆ, ਉੱਥੇ ਜਾ ਕੇ ਦਾਖਲ ਹੋਇਆ ਹੈਗਾ। ਜੇ ਪੰਜਾਬ ਦੇ ਵਿੱਚ ਹਸਪਤਾਲ ਨਹੀਂ ਹੈਗਾ ਤੇ ਇਹਦਾ ਮਤਲਬ ਸਿਹਤ ਕ੍ਰਾਂਤੀ ਕਾਹਦੀ ਹੋਈ? ਸਿਰਫ ਇਹ ਸ਼ੋਸ਼ਾ ਹੀ ਇੱਕ ਮੁੱਖ ਮੰਤਰੀ ਦਾ। ਇਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕੀਤੀ ਆ ਕਿ ਜਿਹੜੇ ਮਜ਼ਦੂਰਾਂ ਦਾ ਰੁਜ਼ਗਾਰ ਰੁਜ਼ਗਾਰ ਖੁੱਸਿਆ ਹੈਗਾ, ਇਹ ਵੀ ਇਹ ਤਾਂ ਮੰਗ ਕਰ ਹੀ ਰਹੇ ਆ ਨਾ ਕਿ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਮਰੀਆਂ ਹੈਗੀਆਂ, ਰੇਤ ਚੜ੍ਹ ਗਈ ਹੈਗੀ ਆ, ਬਹੁਤ ਔਖਾ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹਨਾਂ ਵਾਸਤੇ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਅਸੀਂ ਵੀ ਮੰਗ ਕਰ ਰਹੇ ਹਾਂ ਕਿ ਉਹਨਾਂ ਦਾ ਵੀ ਜਿਹੜਾ ਜੋ ਬਣਦਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਪਰ ਉਹਦੇ ਨਾਲ ਨਾਲ ਜਿਹੜੀਆਂ ਮਜ਼ਦੂਰਾਂ ਦੀਆਂ ਦਿਹਾੜੀਆਂ ਮਰੀਆਂ, ਚਾਹੇ ਨਰੇਗਾ ਦੀ ਲਾ ਲਈਏ ਆਪਾਂ, ਚਾਹੇ ਆਪਾਂ ਇਹ ਲਾ ਲਈਏ ਕਿ ਉਹ ਹੋਰ ਦੋ ਮਹੀਨੇ ਤਾਈਂ ਜਿਹੜੇ ਹੜ੍ਹ ਪੀੜਤ ਪਰਿਵਾਰ ਹੈਗੇ, ਮਜ਼ਦੂਰ ਹੈਗੇ, ਜਿਨ੍ਹਾਂ ਦੇ ਘਰ ਢਹਿ ਹੈਗੇ ਆ ਜਾਂ ਜਿਹੜੇ ਕੰਮ ਹੀ ਨਹੀਂ ਕਰ ਰਹੇ ਕਰ ਸਕਦੇ, ਕਿਉਂਕਿ ਉਹਨਾਂ ਖੇਤਾਂ 'ਚ ਜਿਵੇਂ ਸਾਥੀ ਨੇ ਕਿਹਾ ਕਿ ਕੰਮ ਕਰਨਾ ਹੈਗਾ, ਉਹਨਾਂ ਸ਼ਹਿਰਾਂ 'ਚ ਹੀ ਕੰਮ ਕਰਨਾ, ਪਰ ਉੱਥੇ ਪੋਸੀਬਲ ਨਹੀਂ ਹੋਣਾਗਾ। ਤਾਂ ਅਸੀਂ ਮੰਗ ਰੱਖੀ ਹੈਗੀ ਆ ਕਿ ਪ੍ਰਤੀ ਪਰਿਵਾਰ ਪੰਜਾਹ ਹਜ਼ਾਰ ਰੁਪਈਆ ਜਿਹੜਾ ਸਰਕਾਰ ਉਹਨੂੰ ਮੁਆਵਜ਼ਾ ਦੇਵੇ। ਪਰ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਹੜ੍ਹ ਪੀੜਤਾਂ ਵਾਸਤੇ ਜਿਹੜਾ ਮੁਆਵਜ਼ਾ ਦੇ ਰਹੇ ਹੈਗੇ ਆ, ਉਹ ਸਿਰਫ ਜਿਹਨੂੰ ਆਪਾਂ ਮਖੌਲ ਉਡਾਉਣਾ ਹੜ੍ਹ ਪੀੜਤਾਂ ਦਾ ਜਾਂ ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ, ਇਹ ਇਹ ਇੱਥੋਂ ਤੱਕ ਹੀ ਹੈ, ਇਸ ਤੋਂ ਵੱਧ ਹੋਰ ਕੁਝ ਨਹੀਂ ਹੈਗਾ। ਉਹਦੇ ਨਾਲ ਨਾਲ ਅਸੀਂ ਮੰਗ ਕਰਦੇ ਹੈਗੇ ਆ ਕਿ ਜਿਹੜੇ ਮਨਰੇਗਾ ਮਜ਼ਦੂਰ ਆ, ਵਿਹਲੇ ਬੈਠੇ ਹੈਗੇ ਆ, ਉਹਨਾਂ ਨੂੰ ਪ੍ਰਤੀ ਇੱਕ ਬੰਦੇ ਨੂੰ ਵੀਹ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾਇਆ ਜਾਵੇ ਬੇਰੁਜ਼ਗਾਰੀ ਭੱਤਾ।
ਪਰ ਸਰਕਾਰ, ਜੇਕਰ ਅਸੀਂ ਬਜਟ ਦੀ ਗੱਲ ਕਰੀਏ, ਪਿਛਲੇ ਸਮੇਂ ਦੌਰਾਨ ਸਰਕਾਰ ਨੇ ਕਈ ਵਾਰੀ ਕਰਜ਼ੇ ਮਾਫੀ ਦੇ ਨਾਂ ਤੇ, ਮਜ਼ਦੂਰਾਂ ਦੀ ਕਰਜ਼ੇ ਮਾਫੀ ਦੇ ਨਾਂ ਤੇ ਜਿਹੜੇ ਬਜਟ ਪੇਸ਼ ਕੀਤਾ ਵੀ ਆਹ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਂਗੇ, ਚਾਹੇ ਉਹ ਮਾਈਕਰੋ ਫਾਈਨਾਂਸ ਆ, ਸਰਕਾਰੀ ਆ, ਗੈਰ ਸਰਕਾਰੀ ਆ, ਪਰ ਉਹ ਸੰਗਤ ਦਰਸ਼ਨਾਂ ਦੇ ਵਿੱਚ ਲਾਤਾ, ਠੀਕ ਹੈ।
ਹੂੰ
ਪਰ ਉਹਦੇ ਨਾਲ ਨਾਲ ਅਸੀਂ ਫਿਰ ਵੀ ਇਹ ਮੰਗ ਕਰ ਰਹੇ ਹਾਂ ਕਿ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ, ਚਾਹੇ ਉਹ ਸਰਕਾਰੀ ਹੈ ਚਾਹੇ ਗੈਰ ਸਰਕਾਰੀ, ਉਹ ਸਾਰੇ ਤੇ ਲੀਕ ਵੱਜਣੀ ਚਾਹੀਦੀ ਆ।
ਹੂੰ
ਔਰ ਦੂਜੀ ਗੱਲ ਇਹ ਹੈਗੀ ਕਿ ਜਿਹੜੇ ਢਾਰੇ ਲੋਕਾਂ ਦੇ ਢਹੇ ਹੈਗੇ ਆ, ਚਾਹੇ ਮਜ਼ਦੂਰਾਂ ਦੇ ਚਾਹੇ ਕਿਸਾਨਾਂ ਦੇ, ਉਹਨਾਂ ਦਾ ਯੋਗ ਮੁਆਵਜ਼ਾ ਉਹਨਾਂ ਨੂੰ ਮਿਲਣਾ ਚਾਹੀਦਾ।
ਜੀ
ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਉਣ ਵਾਲੀ ਗਿਆਰਾਂ ਬਾਰਾਂ ਸਤੰਬਰ ਨੂੰ ਸਾਰੇ ਪੰਜਾਬ ਦੇ ਵਿੱਚ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਤਹਿਸੀਲਾਂ ਦੇ ਡੀਸੀ ਹੈੱਡਕੁਆਟਰਾਂ ਦੇ ਹਵਾਲਾ ਜਿਹੜਾ ਉਹ ਮਾਰਚ ਕਰਕੇ ਧਰਨੇ ਦੇ ਰਹੇ ਹਾਂ ਕਿ ਮਜ਼ਦੂਰ ਆ ਜਿਹੜਾ ਹਰ ਪਾਸੇ ਅੱਖੋਂ ਪਰੋਖਾ ਕੀਤਾ ਜਾਂਦਾ ਹੈਗਾ।
ਹੂੰ
ਔਰ ਤੁਸੀਂ ਦੇਖੋ ਕਿ ਸਾਥੀ ਨੇ ਗੱਲ ਕੀਤੀ ਹੈਗੀ ਆ ਕਿ ਜੇ ਕੋਈ ਮਜ਼ਦੂਰ ਕੋਈ ਰਾਸ਼ਨ ਲੈਂਦਾ ਹੈਗਾ ਤਾਂ ਬਹੁਤ ਸਾਰੇ ਕਿਸਾਨ ਨਹੀਂ ਕਹਿ ਰਿਹਾ ਮੈਂ, ਜਿਹੜੇ ਚੌਧਰੀ ਅਖਵਾਉਂਦੇ ਆਪਦੇ ਆਪ ਨੂੰ, ਉਹ ਕਹਿ ਰਹੇ ਹੈਗੇ ਆ ਕਿ ਇਹਨਾਂ ਨੇ ਸਾਡੇ ਦਿਹਾੜੀ ਨਹੀਂ ਆਉਣਾ, ਇਹ ਤਾਂ ਫਸਲਾਂ ਦਾ ਨੁਕਸਾਨ ਸਾਡਾ ਹੋਇਆ, ਇਹਨਾਂ ਦਾ ਕੀ ਹੋਇਆ, ਇਹਨਾਂ ਨੇ ਹਜ਼ਾਰ ਰੁਪਈਆ ਦਿਹਾੜੀ ਮੰਗ ਕੇ ਬਹਿ ਜਾਣਾ ਹੈਗਾ, ਇਹਨਾਂ ਦਾ ਤਾਂ ਸਰਦਾ।
ਹੂੰ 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 ਹੂੰ
ਤੇ ਦੂਜੇ ਪਾਸੇ ਸਰਕਾਰ ਕਹਿ ਰਹੀ ਸੀ ਕਿ ਹੜ੍ਹ ਪੀੜਤਾਂ ਵਾਸਤੇ ਅਸੀਂ ਹਰ ਤਰ੍ਹਾਂ ਦਾ ਯਤਨ ਕਰਾਂਗੇ। ਸਰਕਾਰ ਵੀ ਗਾਇਬ ਹੈ ਔਰ ਇਸ ਤਰ੍ਹਾਂ ਦੇ ਘੜੰਮ ਚੌਧਰੀ ਆ ਜਿਹੜੇ ਆਪਦੇ ਆਪ ਨੂੰ ਜਾਤ ਹੰਕਾਰੀ ਸਮਝਦੇ ਆ, ਜਿਹੜੇ ਆਪਦੇ ਆਪ ਨੂੰ ਇਹ ਸਮਝਦੇ ਹੈਗੇ ਆ ਕਿ ਅਸੀਂ ਕਿਸਾਨਾਂ ਮਜ਼ਦੂਰਾਂ ਵਾਲੀ ਜਮਾਤ ਚੋਂ ਨਹੀਂ। ਸਰਕਾਰ ਨੂੰ ਇਹੋ ਜਿਹੇ ਲੋਕਾਂ ਤੇ ਵੀ ਨੱਥ ਪਾਉਣੀ ਚਾਹੀਦੀ ਹੈ। ਪਰ ਸਰਕਾਰ, ਮੈਂ ਮੈਂ ਪਹਿਲਾਂ ਦੱਸਿਆ ਕਿ ਹੜ੍ਹ ਪੀੜਤਾਂ ਵਾਸਤੇ ਗਾਇਬ ਹੈ, ਕਿਤੇ ਵੀ ਨਜ਼ਰ ਨਹੀਂ ਆ ਰਹੇਗੀ। ਨਹੀਂ ਤਾਂ ਸਾਰੇ ਲੋਕ ਆ ਜਿਹੜੇ ਕਿਸਾਨ, ਮਜ਼ਦੂਰ, ਜੋ ਵੀ ਵਪਾਰੀ ਵਰਗ ਆ, ਜੋ ਵੀ ਲੋਕ ਹੈ, ਉਹ ਆਪ ਮੁਹਾਰੇ ਆਪਦੇ ਭੈਣ ਭਰਾਵਾਂ ਦੀ ਬਾਂਹ ਫੜ ਰਹੇ ਹੈਗੇ ਆ। ਇਸ ਤੋਂ ਵੱਧ ਹੋਰ ਕੁਝ ਨਹੀਂ ਗਾ।
ਅੱਛਾ ਪ੍ਰਧਾਨ ਜੀ, ਇੱਕ ਗੱਲ ਹੈਗੀ ਆ ਵੀ ਦੋਨਾਂ ਸਾਥੀਆਂ ਨੇ ਗੱਲ ਆਖੀ ਹੈਗੀ ਆ, ਤੁਸੀਂ ਇਹ ਗੱਲ ਕਿਸ ਪੱਧਰ ਤੇ ਫੀਲ ਕਰਦੇ ਹੋ ਕਿ ਵਾਕਈ ਹੀ ਇਹਨਾਂ ਹੜ੍ਹਾਂ ਦੇ ਦੌਰਾਨ ਵੀ ਵਾਕਈ ਹੀ ਉਸ ਪੱਧਰ ਦੇ ਉੱਤੇ ਵਿਤਕਰਾ ਹੋ ਰਿਹਾ ਹੈਗਾ, ਕਿ ਸਾਰੇ ਲੋਕ ਵਿਤਕਰਾ ਕਰ ਰਹੇ ਹੈਗੇ ਆ ਜਾਂ ਕੁਛ ਕੁ ਲੋਕ ਵਿਤਕਰਾ ਕਰ ਰਹੇ ਹੈਗੇ? ਕਿਵੇਂ ਦੇਖਦੇ ਹੋ ਸਾਰੇ ਕਸੇ ਨੂੰ?
ਦੇਖੋ, ਜਿੱਥੋਂ ਇਹ ਬਿਲਕੁਲ ਹਕੀਕਤ ਆ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਬਹੁਤ ਸਾਰੇ, ਭਾਵੇਂ ਸਾਡੀ ਇਹ ਧਰਤੀ ਗੁਰੂ ਗੁਰੂਆਂ ਪੀਰਾਂ ਦੀ ਧਰਤੀ ਆ, ਜਿਨ੍ਹਾਂ ਨੇ ਬਹੁਤ ਜਾਣੀ ਗੁਰਬਾਣੀ ਦੇ ਅੰਦਰ ਬਹੁਤ ਪਵਿੱਤਰ ਕਥਨ ਆ ਜਿਹੜੇ ਦਰਜ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਜਾਂ ਸਭੇ ਸਾਂਝੀ ਵਾਲ ਸਦੈਨ ਕੋਈ ਨਾ ਦਿਸੇ ਬਾਹਰਾ ਜੀਵੋ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿੱਥੇ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਮਨੁੱਖ ਸਮਝਣਾ ਚਾਹੀਦਾ। ਪਰ ਸਾਡਾ ਸਾਂਝਾ ਮਜ਼ਦੂਰ ਮੋਰਚਾ ਇਸ ਗੱਲ ਦੀ ਆਸ ਕਰਦਾ ਵੀ ਜਿਹੜੇ ਵੀ ਇਹੋ ਜਿਹੀ ਸੋਚਣੀ ਵਾਲੇ ਲੋਕ ਆ, ਅਸੀਂ ਸਮਝਦੇ ਹਾਂ ਵੀ ਉਹ ਗੁਰੂਆਂ ਪੀਰਾਂ ਦੀ ਉਸ ਸੋਚ ਤੋਂ ਬਹੁਤ ਕੋਹਾਂ ਦੂਰ ਹੈ ਤੇ ਇਹੋ ਜਿਹੇ ਲੋਕਾਂ ਤੇ ਸਰਕਾਰ ਨੂੰ ਵੀ ਨੱਥ ਪਾਉਣੀ ਚਾਹੀਦੀ ਆ ਜਾਂ ਇੱਥੋਂ ਦੇ ਅਧਿਕਾਰੀਆਂ ਨੂੰ ਵੀ ਨੱਥ ਪਾਉਣੀ ਚਾਹੀਦੀ ਆ, ਜਿਹੜੇ ਇਹ ਇਸ ਕਿਸਮ ਦੇ ਜਾਣੀ ਪੀੜਤ ਆ ਜਦੋਂ ਲੋਕ, ਜਦੋਂ ਬਹੁਤ ਸਾਰਾ ਕੁਝ ਝੱਲ ਰਹੇ ਆ ਲੋਕ, ਇਹੋ ਜਿਹਾ ਕੁਛ ਦੀ ਆੜ ਦੇ ਵਿੱਚ ਜਾਤ ਪਾਤ ਜਾਂ ਹੋਰ ਧਰਮਾਂ ਦੇ ਨਾਂ ਤੇ ਜਾਣੀ ਲੋਕਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਉਹ ਸਾਹਮਣਾ ਕਰਨਾ, ਇਹ ਬਹੁਤ ਜਾਣੀ ਮੰਦਭਾਗੀ ਗੱਲ ਹੈ, ਜਿਹਦੇ ਕਰਕੇ ਲੋਕਾਂ ਨੂੰ, ਚਾਹੇ ਉਹ ਕੋਈ ਵੀ ਕਿਸੇ ਵਰਗ ਨਾਲ ਸੰਬੰਧਿਤ ਲੋਕ ਹੈ, ਉਹਨਾਂ ਨੂੰ ਇਕਜੁੱਟ ਹੋ ਕੇ ਇਹੋ ਜਿਹੀ ਆਫਤ ਦਾ, ਇਹੋ ਜਿਹੀ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਚਾਹੀਦਾ। ਜਦੋਂ ਕਿ ਹੁਣ ਲੋੜ ਤਾਂ ਇਹ ਬਣਦੀ ਆ ਵੀ ਯਾਰ ਕਿਸਾਨਾਂ ਨੂੰ ਜਿਹੜੇ ਬਣਦਾ ਢੁਕਵਾਂ ਮੁਆਵਜ਼ਾ ਮਿਲੇ, ਉਹਨਾਂ ਦੇ ਜਿਹੜੇ ਗਾਹਾਂ ਕੰਮ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ। ਇਸੇ ਤਰ੍ਹਾਂ ਜਿਹੜੇ ਕੋਈ ਯੋਗ ਕਿਸਾਨ ਬਣਦੇ ਆ ਉਹਨਾਂ ਨੂੰ ਕੋਈ ਵਾਜਬ ਮੁਆਵਜ਼ਾ ਦਿੱਤਾ ਜਾਵੇ। ਇਸ ਕਰਕੇ ਬਣਦਾ ਤਾਂ ਇਹ ਆ, ਤੇ ਜੇ ਅਸੀਂ ਆਪਸ ਵਿੱਚ ਉਲਝ ਕੇ ਰਹਿ ਜਾਂਗੇ ਤਾਂ ਇਹ ਵੱਡਾ ਲੋਕਾਂ ਦਾ ਨੁਕਸਾਨ ਹੋ ਸਕਦਾ, ਜਿਹਦੇ ਕਰਕੇ ਅਸੀਂ ਸਾਰਿਆਂ ਨੂੰ, ਜਿਹੜੇ ਕੋਈ ਉੱਥੇ ਪੀੜਤ ਆ ਲੋਕ ਹੜ੍ਹਾਂ ਤੋਂ, ਅਸੀਂ ਉਹਨਾਂ ਸਾਰਿਆਂ ਨੂੰ, ਚਾਹੇ ਮਜ਼ਦੂਰ ਹੈ, ਕਿਸਾਨ ਆ, ਅੱਡ ਅੱਡ ਵਰਗ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਗੋਂ ਇਹੋ ਜਿਹੇ ਮਸਲਿਆਂ ਤੇ, ਇਹੋ ਜਿਹੀਆਂ ਸਮੱਸਿਆਵਾਂ ਵੇਲੇ, ਮੁਸ਼ਕਲਾਂ ਵੇਲੇ ਲੋਕਾਂ ਨੂੰ ਇਕਜੁੱਟ ਹੋ ਕੇ ਸਹੀ ਗੱਲ ਦਾ ਜਾਣੀ ਦੇਖਦਿਆਂ ਹੋਇਆਂ ਵੀ ਇਹ ਭਰਪਾਈ ਹੈ ਜਿਹੜੀ, ਭਾਵੇਂ ਸਾਡੇ ਪੰਜਾਬ ਦੇ ਲੋਕ, ਸਾਡੇ ਜਿਹੜੇ ਗੁਆਂਢੀ ਰਾਜ ਆ, ਸੂਬੇ ਆ, ਚਾਹੇ ਹਰਿਆਣਾ ਹੈ, ਰਾਜਸਥਾਨ ਹੈ, ਯੂਪੀ ਆ, ਉੱਥੋਂ ਦੇ ਵੀ ਜਿਹੜੇ ਵੱਡੀ ਗਿਣਤੀ ਕਿਸਾਨ ਮਜ਼ਦੂਰ ਜਾਂ ਹੋਰ ਮਿਹਨਤਕਸ਼ ਹਿੱਸੇ ਆ, ਉਹ ਰਸਦਾਂ ਲੈ ਕੇ ਪਹੁੰਚ ਰਹੇ ਆ। ਅਜੇ ਵੱਡੀ ਗਿਣਤੀ 'ਚ ਉਹਨਾਂ ਦੀਆਂ ਰਸਦਾਂ ਹੀ ਦੇਖੀਆਂ ਜਾ ਰਹੀਆਂ ਤੇ ਸਰਕਾਰ ਇਸ ਗੱਲ ਦੇ ਵਿੱਚੋਂ ਗਾਇਬ ਹੈ, ਜਿਹਦੇ ਕਰਕੇ ਲੋਕਾਂ ਨੂੰ ਵੱਡੀ ਗਿਣਤੀ 'ਚ ਇਸ ਜਿਹੜੀ ਸਾਂਝੀਵਾਲਤਾ ਨੂੰ ਉਸਾਰਦੇ ਹੋਏ ਆਉਣ ਵਾਲੇ ਸਮਿਆਂ 'ਚ ਸਰਕਾਰ ਨੂੰ ਵੀ ਇਸ ਗੱਲ ਵਾਸਤੇ ਮਜਬੂਰ ਕਰਨਾ ਚਾਹੀਦਾ ਤਾਂ ਕਿ ਉਹ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਦਿਵਾਇਆ ਜਾ ਸਕੇ। ਸੋ ਇਸ ਕਰਕੇ ਅਸੀਂ ਸਾਰਿਆਂ ਤੋਂ ਇਸ ਗੱਲ ਦੀ ਆਸ ਕਰਾਂਗੇ ਵੀ ਖਾਸ ਕਰਕੇ ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਤਾਂ ਇਸ ਗੱਲ ਦਾ ਸੱਦਾ ਦਿੱਤਾ ਵੀ ਖਾਸ ਕਰਕੇ ਜਿਹੜੇ ਨਿਮਾਣੇ ਆ, ਨਿਤਾਣੇ ਆ, ਜਿਹੜੇ ਵੱਧ ਦੱਬੇ ਕੁਚਲੇ ਹੁੰਦੇ ਆ, ਉਹਨਾਂ ਦੀ ਸਭ ਤੋਂ ਵੱਧ ਮਦਦ ਹੋਣੀ ਚਾਹੀਦੀ ਆ। ਇਸ ਕਰਕੇ ਸਾਰਿਆਂ ਨੂੰ ਹੀ ਇਸ ਗੱਲ ਦਾ ਧਿਆਨ ਰੱਖਦੇ ਹੋਏ ਅਸੀਂ ਇਕੱਲੇ ਇਹ ਨਹੀਂ ਕਹਿੰਦੇ ਕਿ ਵੱਧ ਵੱਧ ਮਦਦ ਮਜ਼ਦੂਰਾਂ ਦੀ ਹੋਵੇ, ਜਿੰਨਾ ਕਿਸੇ ਦਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਆ, ਚਾਹੇ ਕੋਈ ਅੱਡ ਅੱਡ ਵਰਗਾਂ ਦੇ ਲੋਕ ਆ। ਇਸ ਕਰਕੇ ਸਾਰਿਆਂ ਨੂੰ ਰਲ ਕੇ ਇਕਜੁੱਟ ਹੋ ਕੇ ਜਾਣੀ ਇਸ ਚੀਜ਼ਾਂ ਨੂੰ, ਜਿਹੜੀਆਂ ਸੇਵਾਵਾਂ ਆ ਰਹੀਆਂ, ਉਹਨਾਂ ਦੀ ਵੀ ਵਰਤੋਂ ਕਰਨੀ ਚਾਹੀਦੀ ਆ ਤੇ ਘੱਟੋ ਘੱਟ ਜਾਣੀ ਜਿਹੜੇ ਸਰਕਾਰ ਇਸ ਗੱਲ ਤੋਂ ਪਾਸੇ ਰਹਿ ਰਹੀ ਆ, ਉਹਨੂੰ ਵੀ ਆਉਣ ਵਾਲੇ ਸਮਿਆਂ ਦੇ ਅੰਦਰ ਨਿਸ਼ਾਨਾ ਬਣਾਉਣਾ ਚਾਹੀਦਾ।